ਨਾਲੇ ਤੋਂ ਸਾਡੇ মিডিਆ ਸਾਥੀਆਂ ਦਾ ਬਹੁਤ ਧੰਨਵਾਦ ਕਿ ਤੁਸੀਂ ਕੀਮਤੀ ਸਮਾਂ ਕੱਢ ਕੇ ਆਇਓ ਅੱਜ ਮੈਂ ਤੁਹਾਨੂੰ ਤੁਹਾਡੇ ਦਾਹੀਂ ਅਜਨਾਲਾ ਨਿਵਾਸੀਆਂ ਨੂੰ ਇੱਕ ਖੁਸ਼ੀ ਭਰੀ ਜਾਣਕਾਰੀ ਦੇਣੀ ਚਾਹੁੰਦਾ ਕਿ ਅਜਨਾਲੇ ਦੀ ਨਗਰ ਪੰਚਾਇਤ ਦੀ ਹੱਦ ਜਿਹੜੀ ਹੈ ਉਹ ਵਧ ਗਈ ਹੈ ਅਜਨਾਲੇ ਦੇ ਨਾਲ ਲੱਗਦਾ ਪਿੰਡ ਜਿਹੜਾ ਪੱਖਾ ਹਦੀ ਸਿੰਘ ਅਸੀਂ ਪਿਛਲੇ 5-6 ਮਹੀਨੇ ਤੋਂ ਕੋਸ਼ਿਸ਼ ਕਰਦੇ ਸੀਗੇ ਕਿ ਉਹ ਸ਼ਹਿਰ ਦਾ ਹਿੱਸਾ ਬਣ ਜਾਏ ਪਿੰਡ ਵਾਲਿਆਂ ਦੀ ਵੀ ਮੰਗ ਸੀਗੀ ਕਿ ਸਾਡਾ ਪਿੰਡ ਜਿਹੜਾ ਸ਼ਹਿਰ ਦਾ ਹਿੱਸਾ ਬਣ ਜਾਏ ਸੋ ਬੀਤੇ ਕੱਲ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪੰਜਾਬ ਦੇ ਲੋਕਲ ਬਾਡੀ ਮੈਂਬਰਾਂ ਵੱਲੋਂ ਇਹ ਨੋਟੀਫਿਕੇਸ਼ਨ ਜਿਹੜਾ ਉਹ ਕਰ ਦਿੱਤਾ ਉਹ ਤੇ ਇਹ ਨੋਟੀਫਿਕੇਸ਼ਨ ਮਤਲਬ ਜਿਹੜਾ ਹੋ ਗਿਆ ਕਿ ਪੱਖਾ ਹਰੀ ਸਿੰਘ ਜਿਹੜਾ ਕੱਲ ਤੋਂ ਬੀਤੇ ਕੱਲ ਤੋਂ ਅਜੇ ਨਾਲਾ ਸ਼ਹਿਰ ਦਾ ਹਿੱਸਾ ਹੋ ਗਿਆ ਜੋ ਅਜੇ ਨਾਲਾ ਸ਼ਹਿਰ ਦੇ ਲੋਕਾਂ ਨੂੰ ਸਹੂਲਤਾ ਮਿਲਦੀ ਹੈ ਉਹ ਸਹੂਲਤਾ ਹੁਣ ਇਸ ਪਿੰਡ ਦੇ ਲੋਕਾਂ ਨੂੰ ਵੀ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ ਸਮੇਂ ਦੇ ਨਾਲ ਅਗਲੇ 2 ਮਹੀਨਿਆਂ ਬਾਅਦ ਨਗਰ ਪੰਚਾਇਤ ਦੀ ਇਲੈਕਸ਼ਨ ਵੀ ਆ ਪੰਜਾਬ ਦੇ ਵਿੱਚ ਕਰੀਬ 50-60 ਨਗਰ ਪੰਚਾਇਤਾਂ ਨੇ ਜਿਨ੍ਹਾਂ ਦੀ ਚੋਣ ਹੈ। ਸੋ ਨਗਰ ਪੰਚਾਇਤ ਅਜਿਹਾ ਦੀ ਚੋਣ ਵੀ ਹੋਏਗੀ। ਇਸ ਵੇਲੇ ਜਿਹੜੀਆਂ ਉਹ 15 ਵਾਡਾਂ ਨੇ ਪਦੇਸ ਲਿਮਟ ਤੋਂ ਵੱਧ ਕੇ ਇਹਦੇ ਵਧਣ ਤੋਂ ਬਾਅਦ ਜਿਹੜਾ ਇਹਦੀ ਗਿਣਤੀ ਜਿਹੜੀ ਆ ਉਹ 17 ਹੋ ਜਾਊਗੀ। ਅਸੀਂ ਕੱਲ ਤੋਂ ਹੀ ਜਿਹੜਾ ਹੁਣ ਵਾਰਡਬੰਦੀ ਦਾ ਕੰਮ ਜਿਹੜਾ ਉਹ ਸ਼ੁਰੂ ਕਰਦੇ ਵਾਡਾਂ ਨੂੰ ਬੜੇ ਅੱਛੇ ਢੰਗ ਨਾਲ ਤਵਦੀਦ ਦੇ ਨਾਲ ਬਣਾ ਕੇ ਆਪਾਂ ਇਲੈਕਸ਼ਨ ਮੈਦਾਨ ਦੇ ਵਿੱਚ ਜਿਹੜਾ ਉਤਰਾਂਗੇ ਵਾਡਾਂ ਦੀ ਵੀ ਹੱਦਬੰਦੀ ਇਦਾਂ ਦੀ ਕਰਾਂਗੇ ਕਿ ਸਾਡੇ ਵੋਟਰਾਂ ਨੂੰ ਸਾਡੇ ਭੈਣ ਭਰਾਵਾਂ ਨੂੰ ਕਿਸੇ ਕਿਸਮ ਦੀ ਬਦਲ ਜੜੀ ਉਹ ਤੰਗੀ ਨਾ ਆਵੇ ਉਹ ਪੋਲਿੰਗ ਬੂਥ ਤੇ ਬਿਲਕੁਲ ਜਿਹੜਾ ਨੇੜੇ ਰਵੇ ਤੇ ਹਰ ਸ਼ਹਿਰੀ ਜਿਹੜਾ ਸਾਡੀ ਮਾਂ ਭੈਣ ਸਾਡਾ ਬਜੁਰਗ ਜਿਹੜੇ ਆ ਉਹ ਵੋਟ ਪਾਉਣ ਮਤਲਬ ਜਿਹੜਾ ਉਹ ਅੱਛੇ ਢੰਗ ਨਾਲ ਤੇ ਸੌਖੇ ਢੰਗ ਨਾਲ ਜਿਹੜਾ ਉਹ ਪਹੁੰਚ ਸਦਨ ਇਦਾਂ ਦੀ ਵਾਰਡਬੰਦੀ ਜਿਹੜੀ ਕਰਾਂਗੇ ਉਹਦਾ ਲਾਜ਼ਮੀ ਜਦੋਂ ਇੱਕ ਪਿੰਡ ਵਿੱਚ ਮਿਲ ਜਾਂਦਾ ਉਸ ਪਿੰਡ ਦਾ ਤੇ ਵਿਕਾਸ ਹੋਣਾ ਹੀ ਹੋਣਾ ਹੋਰ ਮਤਲਬ ਦੁਬਾਰਾ ਪਿੰਡ ਨੂੰ ਮਤਲਬ ਜਿਹੜੀਆਂ ਹੋਰ ਗਲਾਂਡਾਂ ਜਿਹੜੀਆਂ ਮਿਲ ਗਈਆਂ ਸ਼ਹਿਰ ਨੂੰ ਹੋਰ ਗਲਾਂਡਾਂ ਮਿਲ ਗਈਆਂ ਸਾਡੇ ਕੋਲ ਪੰਜਾਬ ਦੇ ਮਾਨਜੋਗ ਮੰਤਰੀ ਡਾਕਟਰ ਰਵਜੋਤ ਸਿੰਘ ਜੀ ਜਿਹੜੇ ਲੋਕਲ ਬਾਰਡਿਜ਼ ਦੇ ਮਿਨਿਸਟਰ ਨੇ ਉਹਨਾਂ ਨੇ ਇਹ ਵੀ ਕਹ ਕੇ ਜੇ ਅਜ ਨਾਲੇ ਸ਼ਹਿਰ ਨੂੰ ਹੋਰ ਫੰਡ ਚਾਹੀਦੇ ਆ ਉਹ ਵੀ ਜਿਹੜਾ ਤੁਸੀਂ ਐਸਟੀਮੇਟ ਵੜਾ ਕੇ ਭੇਜੋ ਉਹ ਐਸਟੀਮੇਟ ਜਿਹੜੇ ਆ ਅਸੀਂ ਐਸਐਬੀਕ ਦੇ ਵਿੱਚ ਭੇਜ ਰਹੇ ਆ ਮੇਰਾ ਖਿਆਲ ਆ ਕਿ ਸਾਨੂੰ ਪੰਜਾਬ ਸਰਕਾਰ ਨੇ ਪਹਿਲਾਂ ਬਹੁਤ ਪੈਸੇ ਦਿੱਤੇ ਆ ਸਾਨੂੰ ਹੋਰ ਵੀ ਪੈਸੇ ਜਿਹੜੇ ਆ ਉਹ ਮਿਲ ਜਾਣਗੇ ਜਿਹਦੇ ਨਾਲ ਸ਼ਹਿਰ ਦਾ ਸੁਨੂਈ ਕਰਨ ਜਿਹੜਾ ਸ਼ਾਇਦ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਜਿਹੜੀਆਂ ਉਹ ਫੰਡਾਂ ਦੇ ਨਾਲ ਸਾਰੀਆਂ ਅਸੀਂ ਦੂਰ ਕਰਦਾਂਗੇ ਉਹ ਸ਼ਾਇਦ ਦੇ ਅੰਦਰ ਸੀਵਰੇਜ ਦਾ ਗਲੀਆਂ ਦਾ ਬਿਜਲੀ ਦਾ ਤੁਸੀਂ ਦੇਖ ਹੀ ਦਿਓ ਆਲਰੇਡੀ ਕਿ ਬਿਜਲੀ ਦਾ ਜਿਹੜਾ ਕਿੰਨੇ ਵਧੀਆ ਢੰਗ ਦੇ ਨਾਲ ਕੰਮ ਜਿਹੜਾ ਸ਼ਹਿਰ ਦੇ ਵਿੱਚ ਹੋ ਰਿਹਾ ਬਿਜਲੀ ਘਰ ਵੀ ਬਣ ਰਿਹਾ ਜਿਹੜਾ ਮੇਰਾ ਖਿਆਲ ਹੈ ਮਾਥ ਦੇ ਅੰਦਰ ਚਾਲੂ ਹੋ ਜਾਊਗਾ ਔਰ ਬਿਜਲੀ ਸਾਰੀਆਂ ਅਸੀਂ ਲਾਈਨਾਂ ਸ਼ਾਇਦ ਦੀਆਂ ਨਵੀਆਂ ਪਾ ਰਹੇ ਹਾਂ 11 ਮੀਟਰ ਪੋਲ ਪਾ ਰਹੇ ਹਾਂ ਅਸੀਂ ਕੇਵਲ ਜੇ ਜਿਆਦੀ ਪਾ ਦੇ ਔਰ ਹੁਣ ਕਦੇ ਵੀ ਸ਼ਹਿਰ ਦੇ ਵਿੱਚ ਬਿਜਲੀ ਦਾ ਜਿਹੜਾ ਕੱਟ ਨਹੀਂ ਲੱਗੂਗਾ ਬਿਜਲੀ ਨਹੀਂ ਜਾਊਗੀ ਲੋਕਾਂ ਦੀ ਵੀ ਸਹੂਲਤ ਦੁਕਾਨਦਾਰਾਂ ਦੀ ਵੀ ਛੋਟੇ ਮੋਟੇ ਜਿਹੜੇ ਕਾਰੋਬਾਰੀ ਆ ਉਹਨਾਂ ਦਾ ਸਹਾਂ ਦੀ ਸਹੂਲਤ ਦੀ ਬਿਜਲੀ ਦਾ ਸਿਸਟਮ ਜਿਹੜਾ ਵਧੀਆ ਹੋ ਗਿਆ ਸੋ ਮੈਂ ਇਹ ਖੁਸ਼ੀ ਦੇ ਪਲ ਜਿਹੜੇ ਸੀ ਤੁਹਾਡੇ ਥਰੂ ਮੀਡੀਆ ਦੇ ਥਰੂ ਅਜਨਾਲਾ ਨਿਵਾਸੀਆਂ ਦੇ ਨਾਲ ਸਾਂਝੇ ਕਰਨੇ ਚਾਹੁੰਦਾ ਸੀਗਾ ਅਜਨਾਲਾ ਨਿਵਾਸੀਆਂ ਨੂੰ ਮੈਂ ਕਹਾਂਗਾ ਕਿ ਤੁਹਾਡਾ ਸ਼ਹਿਰ ਦੇਡਾ ਹੁਣ ਹੋਰ ਵਧੀਆ ਤਰੱਕੀ ਜਿਹੜੀ ਕਰੂਗਾ ਔਰ ਸ਼ਹਿਰ ਦਾ ਕਿਹੜਾ ਕਿਲਾ ਜਿਹੜਾ ਹੋਰ ਵੱਧ ਗਿਆ ਇਹ ਮੈਂ ਤੁਹਾਡੇ ਥੋ ਜਿਹੜਾ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਨਾ ਵਾਸੀਆਂ ਨੂੰ ਜਿਹੜਾ ਦੱਸਣਾ ਚਾਹੁੰਦਾ ਵਾਰਡ ਬੰਦੀ ਸਮੇਸਰ ਹੋ ਕੇ ਚ ਉਹਨਾਂ ਨੇ ਮਿੱਥੇ ਸਮੇਂ ਚੁਣ ਗੀ ਕਿ ਅੱਗੇ ਪਿੱਛੇ ਬਿਲਕੁਲ ਮਿੱਥੇ ਸਮੇਂ ਤੇ ਹੋ ਗਿਆ ਵਾਰਡ ਬੰਦੀ ਤੇ ਅਸੀਂ ਮਤਲਬ 8-10 ਦਿਨ ਚ ਕੰਪਲੀਟ ਕਰਦਾ ਜਿਹੜਾ ਵਾਰਡ ਬੰਦੀ ਦਾ ਸੀ ਜਿਹੜਾ ਬੇਸਿਕ ਕੰਮ ਕੀਤਾ ਉਹਦਾ ਨਕਸ਼ੇ ਵਗੈਰਾ ਹਰ ਚੀਜ਼ ਅਸੀਂ ਬਣਾਈਆਂ ਬਸ ਆ ਨੋਟੀਫਿਕੇਸ਼ਨ ਦੀ ਵੇਟ ਕਰਦੇ ਸੀਗੇ ਇਹ ਤੋਂ ਬਾਅਦ ਉਹਨੇ ਹੀ ਬਕਾਇਦਾ ਸਾਡਾ ਸਟਾਫ ਜਿਹੜਾ ਉਹ ਲੱਗ ਰਿਹਾਗਾ ਉਹ ਸਾਡਾ ਵਾਰਡਵੰਦੀ ਕਰਕੇ ਬਿਲਕੁਲ ਸਹੀ ਸਮੇਂ ਤੇ ਪੰਜਾਬ ਦੇ ਨਾਲ ਜਦੋਂ ਵੀ ਪੰਜਾਬ ਦਾ ਚੋਣ ਕਮਿਸ਼ਨ ਡੇਟ ਅਨਾਉਂਸ ਕਰੂਗਾ ਅਸੀਂ ਬਿਲਕੁਲ ਤਿਆਰੀ ਕੀਤੀ ਆ ਉਹਦਾ ਜਿੱਦਾਂ ਅਸੀਂ ਬਲਾਕ ਸੰਮਤੀ ਦੇ ਜ਼ਿਲ੍ਹਾ ਪ੍ਰੀਸ਼ਦ ਜਿੱਤੇ ਇਦਾਂ ਹੀ ਨਗਰ ਪੰਚਾਇਤਾਂ ਨਾਲ ਆ ਤੇ ਰਮਦਾਸ ਵੱਡੀ ਵੱਡੀ ਪੱਧਰ ਤੇ ਜੀ ਪੱਕਾ ਰੀ ਸਿੰਘ ਪਹਿਲਾਂ ਪਿੰਡ ਸੀ ਉਸ ਪਿੰਡ ਚ ਹਾਲ ਚ ਬਲਾਕ ਸੰਪਤੀ ਦੀ ਚੋਣ ਹੋਈ ਹੈ ਬਲਾਕ ਸੰਪਤੀ ਜਿਹੜਾ ਉਮੀਦਵਾਰ ਸੀ ਉਤੋਂ ਹੀ ਜਿੱਤੂ ਪ੍ਰਾਪਤ ਹੋਇਆ ਸੀ ਕਿ ਉੱਥੇ ਵੀ ਕੋ ਅਸਰ ਹੋਏਗਾ ਜਿਹੜਾ ਮੋਣਾ ਜੀ ਨਹੀਂ ਜੀ ਉਹ ਤਾਂ ਇਲੈਕਸ਼ਨ ਤੇ ਹੋਊਗੀ ਉਹ ਹੁਣ ਇਹਦੀ ਵੀ ਇਲੈਕਸ਼ਨ ਲੜਨਗੇ ਨਗਰ ਪੰਚਾਇਤ ਦੀ ਵਾਰਡ ਬਣ ਜੂਗੀ ਉਸ ਸਵਾਰ ਦੇ ਵਿੱਚੋਂ ਵੀ ਉਸ ਇਲਾਕੇ ਦਾ ਬੰਦਾ ਸੀ ਆਪਣੇ ਵਕਤ ਵੀ ਮਤਲਬ ਜਿਹੜਾ ਮੌਕਾ ਦੇਾਂਗੇ ਦੂਜੀਆਂ ਪਾਰਟੀਆਂ ਵੀ ਉੱਥੇ ਖੜਨ ਗਿਆ ਕੋਈ ਅਸਰ ਨਹੀਂ ਵਧੀਆ ਸ਼ਾਇਦ ਉਹ ਨਾਲ ਮਿਲ ਜਾਵੇ ਬਲਾਕ ਸੰਪਤੀ ਦੀ ਵੀ ਦੁਬਾਰਾ ਫਿਰ ਹੋ ਗਈ ਬਲਾਕ ਸੰਪਤੀ ਦੀ ਦੁਬਾਰਾ ਨਹੀਂ ਨਹੀਂ ਮੇਰਾ ਖਿਆਲ ਨਹੀਂ ਦਿੰਦੇ ਉਹ ਨਹੀਂ ਹੋ ਗਈ ਕਿਉਂਕਿ ਉਹ ਤੇ ਇੱਕ ਪਿੰਡ ਹੀ ਆ ਤਾਂ ਹਾਂ ਬਲਾਸਮਤੀ ਦਾ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਆ ਜ਼ੋਨ ਵਾਜ ਹੋਈਆਂ ਤੇ ਜ਼ੋਨ ਚੋਂ ਇੱਕ ਪਿੰਡ ਦੱਸ ਆ ਦੇ ਤਾਂ ਕੋਈ ਉੱਤੇ ਫਰਕ ਨਹੀਂ ਹਾਂ